ਭਾਰਤ ਨੂੰ ਆਜ਼ਾਦ ਹੋયા 75 ਸਾਲ ਦੇ ਕਰੀਬ ਹੋ ਚੁੱਕੇ ਹਨ ਅਤੇ ਅੱਜ ਵੀ ਭਾਰਤ ਦੇ ਵਿੱਚ ਕਿਤੇ ਨਾ ਕਿਤੇ ਜਾਤ ਪਾਤ ਨੂੰ ਲੈ ਕੇ ਪੇਤ ਪਾਪ ਹੁੰਦੇ ਆ ਦੇਖਿਆ ਜਾ ਸਕਦਾ ਹੈ ਅਜਿਹਾ ਇੱਕ ਤਾਜ਼ਾ ਮਾਮਲਾ ਅਮਰਸਰ ਦੇ ਮੋਹਮਪੁਰਾ ਥਾਣੇ ਦੇ ਅਧੀਨ ਆਉਂਦੇ ਇਲਾਕੇ ਤੋਂ ਸਾਹਮਣੇ ਆਇਆ ਜਿੱਥੇ ਦੀ ਹਰਪ੍ਰੀਤ ਜੋ ਕਿ ਨਗਰ ਨਿਗਮ ਦੇ ਵਿੱਚ बतौर ਬਿਲਡਿੰਗ ਇੰਸਪੈਕਟਰ ਕੰਮ ਕਰਦੀ ਆ ਤੇ ਉਸ ਦੇ ਵੱਲੋਂ ਆਪਣੇ ਪਤੀ ਅਤੇ ਸੱਸ ਦੇ ਉੱਪਰ ਗੰਭੀਰ આરોਪ ਲਗਾਉਂਦੇ ਆ ਕਿਹਾ ਗਿਆ ਕਿ ਉਸ ਦਾ ਵਿਆਹ 22 ਸਾਲ ਪਹਿਲਾਂ rahul ਨਾਮ ਦੇ ਲੜਕੇ ਦੇ ਨਾਲ ਹੋਇਆ ਸੀ ਜੋ ਜਾਤ ਤੋਂ ਬਾਹਮਣ ਹੈ ਅਤੇ ਉਹ ਦਲਿਤ ਸਮਾਜ ਦੀ ਬੱਚੀ ਆ ਅਤੇ ਰਾਹੁਲ ਦੇ ਨਾਲ ਪ੍ਰੇਮ ਸਬੰਧਾਂ ਦੇ ਚੱਲਦੇ ਉਸ ਦਾ ਵਿਆਹ ਰਾਹੁਲ ਦੇ ਨਾਲ ਹੋ ਗਿਆ ਤੇ ਹੁਣ ਰਾਹੁਲ ਦੀ ਮਾਤਾ ਦੇ ਵੱਲੋਂ ਉਸ ਨੂੰ ਦਲਿਤ ਸਮਾਜ ਦਾ ਤਾਣਾ ਦੇ ਕੇ ਘਰੋਂ ਕੱਢ ਦਿੱਤਾ ਗਿਆ ਅਤੇ ਬੇਟੇ ਨੂੰ ਬੇਦਖਲੀ ਦਾ ਡਰਾਮਾ ਖੇਡ ਕਰਦੇ ਵਿੱਚ ਰੱਖਿਆ ਹੋਇਆ ਹੈ ਉਸ ਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕਰਦਿਆਂ ਘਰ ਦੇ ਵਿੱਚ ਦਾਖਲ ਹੋਣ ਦੀ ਬੇਨਤੀ ਕੀਤੀ ਹੈ ਅਤੇ ਇਸ ਮੌਕੇ ਵਾਲਮੀਕਿ ਭਾਈਚਾਰਾ ਵੀ ਇਸ ਦਲਿਤ ਮਹਿਲਾ ਦੇ ਹੱਕ ਦੇ ਵਿੱਚ ਨਿਤਰਿਆ ਹੋਇਆ ਹੈ ਮੇਰਾ ਨਾਮ ਹਰਪ੍ਰੀਤ ਹੈ ਅਸ ਤੋਂ 4 ਸਾਲ ਪਹਿਲੇ ਮੇਰਾ ਇੱਥੇ ਪ੍ਰਥਮੇਸ਼ ਮੋਹਨ ਰਾਹੁਲ ਦੇ ਨਾਲ ਮੈਰਿਜ ਹੋਈ ਸੀਗੀ ਸਾਡੀ ਲਵ ਮੈਰਿਜ ਹੀ ਸੀਗੀ ਤੇ 2.5 ਸਾਲ ਮੈਂ ਇੱਥੇ ਰਹੀ ਆ 2.5 ਸਾਲ ਤੋਂ ਬਾਅਦ ਇਹਨਾਂ ਦੀ ਮਦਰ ਨੇ ਮੈਂ ਦਫ਼ਤਰ ਦੇ ਕੰਮ ਗਈ ਆ ਬਾਅਦ ਆਉਂਦਿਆਂ ਨੂੰ ਉਹਨਾਂ ਨੇ ਗੇਟ ਨੂੰ ਤਾਲਾ ਲਗਾ ਲਿਆ ਔਰ ਗੇਟ ਨਹੀਂ ਖੋਲਿਆ ਜੀ ਕਿਹੜੇ ਦਫ਼ਤਰ ਤੇ ਕੰਮ ਕਰਦੇ ਸੀ ਇਸ ਟਾਈਮ ਮੈਂ ਪਠਾਨਕੋਟ ਸੀਗੀ ਮੇਰੇ ਲੈ ਮੇ ਜੀ ਜਾਈਏ ਕੰਡੀ ਬਿਲਡਿੰਗ ਇਨਸਪੈਕਟਰ ਆ ਪਰਫੈਕਸ਼ਨ ਦਾ ਚਾਹ ਇਹਨਾਂ ਨੇ ਗੇਟ ਨਹੀਂ ਖੋਲਿਆ ਮੈਂ ਰਾਤੀ 10 ਵਜੇ ਤੱਕ ਇੱਥੇ ਗੇਟ ਦੇ ਬਾਹਰ ਖੜੀ ਰਹੀ ਆ ਫਿਰ ਰਾਹੁਲ ਨਾਲ ਢਾਡੀ ਕੇ ਦਾ ਮੁਲਾਕਾਤ ਹੋਈ ਸੀ ਕਿ ਉਹ ਤੇ ਕਿਦਾਂ ਜਿਹੜੇ ਵੀ ਤੈਨੂੰ ਮੈਰਿਜ ਦਾ ਜਿਹੜਾ ਰਾਹੁਲ ਨਾਲ ਮੇਰੀ ਦਫਤਰੀ ਮੁਲਾਕਾਤ ਹੋਈ ਸੀਗੀ ਉੱਥੇ ਇਹਨਾਂ ਨੇ ਮੈਨੂੰ ਕਿਹਾ ਕਿ ਮੈਂ ਇੰਡੀਅਨ ਇੰਟੈਲੀਜੈਂਸੀ ਚਾ ਤੇ ਮੈਂ ਇਸ ਟਾਈਮ ਸਸਪੈਂਡ ਚੱਲ ਰਿਹਾ ਫਿਰ ਚਲੋ ਸਾਡਾ ਆਪਸ ਚ ਅਸੀਂ ਮੈਰਿਜ ਕਰਾ ਲਈ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਮੈਂ ਪਠਾਨਕੋਟ ਮੇਰੀ ਜੁਆਇਨਿੰਗ ਹੋਈ ਹੈ ਮੈਂ ਉੱਥੇ ਗਈਆਂ ਇਹਨਾਂ ਨੇ ਆਂਦਿਆਂ ਨੂੰ ਗੇਟ ਨਹੀਂ ਖੋਲਿਆ ਮੇਰਾ ਤੀ 10 ਵਜੇ ਤੱਕ ਉਦੋਂ ਖੜੀ ਰਹੀਆਂ ਇੱਥੇ ਫਿਰ ਮੇਰੇ ਘਰੋਂ ਆਏ ਨੇ ਮੈਨੂੰ ਲੈ ਕੇ ਗਏ ਨੇ ਨੈਕਸਟ ਡੇ ਅਸੀਂ ਫੇਰ ਆਏ ਆ ਇਹਨਾਂ ਨੇ ਫੇਰ ਨਹੀਂ ਗੇਟ ਖੋਲਿਆ ਉਸ ਤੋਂ ਨੈਕਸਟ ਡੇ ਅਸੀਂ ਫੇਰ ਆਏ ਆ ਫਿਰ ਇਹਨਾਂ ਨੇ ਗੇਟ ਦੇ ਇੱਕ ਬਾਹਰ ਲੋਕ ਲਾਇਆ ਹੈ ਜਿਸ ਕਰਕੇ ਮਤਲਬ ਥੋੜਾ ਮੇਰੇ ਮਤਲਬ ਘਰ ਦੇ ਬੋਲੇ ਕਿ ਇਹ ਕੀ ਜਿੱਦਾਂ ਵੀ ਮਤਲਬ ਪੇਰੈਂਟਸ ਨੂੰ ਪੇਰੈਂਟਸ ਕਰਦੇ ਆ ਉਹਨਾਂ ਨੂੰ ਫੀਲ ਹੋਇਆ ਕਿ ਇਦਾਂ ਥੋੜੀ ਗੱਲ ਨਾ ਚਾਹੀਦਾ ਉਸ ਤੋਂ ਬਾਅਦ ਵੈਰੀ ਨੈਕਸਟ ਡੇ ਇਹਨਾਂ ਦੀ ਮਦਰ ਨੇ ਥਾਣੇ 'ਚ ਕੰਪਲੇਂਟ ਲਿਖਾ ਦਿੱਤੀ ਕਿ ਇਹ ਸਾਨੂੰ ਮਾਰ ਕੇ ਭੱਜੀ ਹੈ ਜਦਕਿ ਮੈਂ 3 ਦਿਨ ਇੱਥੇ ਆਂਦੀ ਰਹੀ ਆ ਮੈਂ ਜੇ ਮੇਰੇ 'ਚ ਕੋਈ ਗਲਤੀ ਹੁੰਦੀ ਤੇ ਮੈਂ ਥਾਣਾ ਥੋੜੀ ਜਿਗਾ ਵਾਪਸ ਈਵਨ ਜਦੋਂ ਮੈਂ ਇੱਥੋਂ ਘਰੋਂ ਗਈ ਹਾਂ ਉਸ ਦਿਨ ਮੈਂ ਇਹਦੀ ਮਦਰ ਨੂੰ ਰੋਟੀ ਬਣਾ ਕੇ ਦੇ ਕੇ ਖਵਾ ਕੇ ਗਈ ਆ ਇਹਦੀ ਮਦਰ ਮੈਨੂੰ ਬਾਅਦ ਤੱਕ ਛੱਡਣ ਆਈ ਹੈ ਠੀਕ ਹੈ ਫਿਰ ਥੋੜੇ 10 ਦਿਨ ਬਾਅਦ ਵਾਗੇ ਮੈਨੂੰ ਅੱਜ ਤੱਕ ਮੈਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਇਆ ਅੱਜ ਤੱਕ ਮੈਨੂੰ ਕੋਈ ਨੋਟ ਨਹੀਂ ਕਰਾਇਆ ਗਿਆ ਜਿਹੜਾ ਤੁਹਾਨੂੰ ਐਸਸੀ ਦਾ ਕਹਿੰਦੀ ਸੀ ਕਹਿੰਦੀ ਜੀ ਇਹ ਚੂੜਿਆਂ ਦੀ ਕੁੜੀ ਐ ਅਸੀਂ ਨਹੀਂ ਰੱਖਣੀ ਹੁਣ ਇਹਨਾਂ ਦੀ ਮਦਰ ਦੀ ਏ ਥਿੰਕਿੰਗ ਐ ਕਿ ਇਹ ਚੂੜਿਆਂ ਨੇ ਪਹਿਲੇ ਸਭ ਪਤਾ ਸੀਗਾ ਜੀ ਸਾਡੇ ਘਰ ਵੀ ਆਂਦਾ ਸੀਗਾ ਸਭ ਪਤਾ ਸੀਗਾ ਉਹਨੂੰ ਇਹ ਕਿ ਘਰ ਤੋਂ ਇਹ ਬ੍ਰਾਹਮਣ ਨੇ ਬ੍ਰਾਹਮਣ ਮੈਂ ਤੁਸੀਂ ਮੰਗਦੇ ਜੀ ਮੇਰਾ ਘਰ ਆ ਮੈਨੂੰ ਘਰ ਐਂਟਰ ਕਰਨ ਦੇ ਨਾ ਕੋਈ ਡਿਵੋਰਸ ਹੋਇਆ ਹੈ 2 ਸਾਲ ਤੋਂ ਮੈਂ ਇਹਨੂੰ ਮੇਰੇ ਨਾਲ ਬਾਹਰ ਰਹਿ ਰਿਹਾ ਹੈ ਬਾਰ ਡਾਕਟਰ ਜਾ ਰਹੇ ਹਨ ਮਤਲਬ ਹਰ ਕੀ ਦੇਸੀ ਨੂੰ ਮੰਨ ਜਾ ਰਹੇ ਆ ਮੇਰੇ ਪਿੰਡ ਜਾ ਰਿਹਾ ਪਰ ਮੈਨੂੰ ਆਪਣੇ ਘਰ ਕਿਉਂ ਨਹੀਂ ਐਂਟਰ ਕਰਨ ਦੇ ਰਿਹਾ ਮੈਂ ਉਹਦੇ ਘਰ ਜਾਣਾ ਹੈ ਨਾ ਮੇਰਾ ਵੀ ਘਰ ਹੈ ਜਿਹਦੀ ਦਵਾਈ ਲਵ ਲੈ ਗਈ ਤੁਹਾਡੀ ਜਿਹੜੀ ਜਿਹੜੀ ਇਸੇ ਘਰ ਚਾਹੀ ਸੀ ਇਸੇ ਘਰ ਚ ਹੀ ਆਈ ਸੀ ਇਸੇ ਘਰ ਚਾਹੀ ਸੀ ਮੈਂ ਮਾਤਾ ਦਾ ਇਹ ਹੀ ਕਹਿਣਾ ਹੈ ਕਿ ਉਹਨੂੰ ਜਿਹੜਾ ਵੀ ਬੇਦਖਲ ਕੀਤਾ ਗਿਆ ਹੈ ਮਾਤਾ ਦਾ ਕਹਿਣਾ ਹੈ ਬੇਦਖਲ ਕੀਤਾ ਗਿਆ ਬੇਦਖਲ ਉਹਨਾਂ ਨੇ ਮੈਰਿਜ ਤੋਂ ਬਾਅਦ ਕੀਤਾ ਹੈ ਉਹਨਾਂ ਨੇ ਠੀਕ ਹੈ ਕੀਤਾ ਜਾਂ ਨਹੀਂ ਕੀਤਾ ਤੁਹਾਨੂੰ ਪਤਾ ਕੀਤਾ ਜਾਂ ਨਹੀਂ ਕੀਤਾ ਮੈਨੂੰ ਇਸ ਬਾਰੇ ਨਹੀਂ ਪਤਾ ਕਿਉਂਕਿ ਮੁੰਡਾ ਰੋਜ਼ ਘਰ ਆ ਰਿਹਾ ਹੈ ਜਿਹੜੀ ਉਹ ਮੈਨਾਂ ਰੋਜ਼ ਰਾਤੀ ਵੀਡੀਓ ਕਾਲ ਕਰਦਾ ਮੈਂ ਉਹਦੇ ਸਕਰੀਨਸ਼ਾਟ ਲੈਏ ਨੇ ਇਹਨਾਂ ਦੇ ਘਰ ਦੇ ਸਕਰੀਨਸ਼ਾਟ ਨੇ ਸਾਰੇ ਠੀਕ ਹੈ ਔਰ ਇਥੋਂ ਇਹਨਾਂ ਦੇ ਕੈਮਰੇਜ਼ ਦੀਆਂ ਤੁਸੀਂ ਵੀਡੀਓਜ਼ ਘਡਾਓ ਕਿ ਆਈ ਥਿੰਕ 10 ਦਿਨ ਪਹਿਲੇ ਦੀਆਂ ਘਡਾ ਲੋਗੇ ਤੇ ਉਹ ਘਰ ਹੀ ਹੋਏਗਾ ਜਿਸ ਬੱਚੇ ਨੂੰ ਅਸੀਂ ਬੇਦਖਲ ਕੀਤਾ ਉਹਨੂੰ ਅਸੀਂ ਘਰ ਥੋੜੀ ਐਂਟਰ ਕਰਨ ਦਵਾਨੇ ਘਰ ਲੱਗਾ ਹੈ ਉਹਦੇ ਕੱਪੜੇ ਉੱਪਰ ਪਏ ਘਰ ਦੇ ਮੇਰੇ ਵੀ ਇਵਨ ਕਪੜੇ ਘਰਨੇ ਮੇਰੇ ਡਾਕੂਮੈਂਟਸ ਇਹਨਾਂ ਦੇ ਘਰਨੇ ਉਦੋਂ ਦੇ ਮੈਨੂੰ ਕੁਝ ਨਹੀਂ ਦੇ ਰਹੇ ਉਹਨਾਂ ਦੀ ਮਾਤਾ ਤੋਂ ਜਿਹੜੀ 120 ਪਰ ਪੁੱਤ ਵਾਲੇ ਜਿਹੜੇ ਕਿ ਚ ਪਹੁੰਚੇ ਸੀ ਉਹਨਾਂ ਨੂੰ ਦੱਸਿਆ ਗਿਆ ਹੈ ਕਿ ਆਹੜਾ ਜਿਹੜਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਕਿੰਨਾਂ ਕੋਰਟ ਦੇ ਮੈਨੂੰ ਕੋਈ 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 ਨੋਟਿਸ ਨਹੀਂ ਆਇਆ ਕੋਈ ਮੈਨੂੰ ਨੋਟ ਨਹੀਂ ਕਰਾਇਆ ਗਿਆ ਅਗਰ ਕੋਈ ਚੱਲ ਰਿਹਾ ਮੈਨੂੰ ਕੁਝ ਨੋਟ ਨਹੀਂ ਕਰਾਇਆ ਤੁਹਾਨੂੰ ਜਿਹੜਾ ਕੋਰਟ ਨਾਲ ਕੋਈ ਨੋਟਿਸ ਨਹੀਂ ਕੋਈ ਕੋਈ ਨੋਟ ਨਹੀਂ ਕਰਾਇਆ ਅਜੇ ਤੱਕ ਕੁਝ ਨੋਟ ਨਹੀਂ ਮੈਨੂੰ ਇਨਸਾਫ ਦਿੱਤਾ ਜਾਵੇ ਮੈਂ ਦਰਦ ਦਰ ਟੱਕੇ ਖਾ ਰਹੀ ਹਾਂ ਕਿ ਜੀ ਅਸੀਂ ਮੋਗੋਂ ਪਰੇ ਸਾਡੀ ਭੈਣ ਆ ਹਰਪ੍ਰੀਤ ਕੌਰ ਜਿਨ੍ਹਾਂ ਦਾ ਪਤਾ ਲੱਗਾ ਕਿ ਸੋਹਰੇ ਪਰਿਵਾਰ ਨੇ ਕੁੱਟਮਾਰ ਕੀਤੀ ਆ ਤੇ ਭੈਣ ਸਾਡੀ ਸਵੇਰੇ 8 ਵਜੇ ਦੀ ਉਹਨਾਂ ਦੇ ਦਰਵਾਜ਼ੇ 'ਤੇ ਗੱਡੀ ਬੈਠੀ ਸੋਹਰਾ ਪਰਿਵਾਰ ਦੇ ਪਰ ਸੋਹਰਾ ਪਰਿਵਾਰ ਨੇ ਦਰਵਾਜ਼ਾ ਨਹੀਂ ਖੋਲਿਆ ਤੇ ਭੈਣ ਦੀ ਕੁੱਟਮਾਰ ਕੀਤੀ ਭੈਣ ਹਰਪ੍ਰੀਤ ਕੌਰ ਦੀ ਸੋ ਇਹਦੇ ਭੈਣ ਨੇ ਮੁਗਪੁਰੇ ਥਾਣੇ ਵਿੱਚ ਦਰਖਾਸਤ ਦਿੱਤੀ ਆ ਜਿਹਦੇ ਤਹਿਤ ਜ세 ਬੰਦੀਆਂ ਇਕੱਠੀਆਂ ਹੋਈਆਂ ਵਾਂ ਤੇ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਕਿ ਇਸ ਭੈਣ ਦੀ ਹਰਪ੍ਰੀਤ ਕੌਰ ਦੀ ਦਰਖਾਸਤ ਤੇ ਅਸੀਂ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ ਅਗਰ ਜੇ ਕਾਰਵਾਈ ਨਾ ਦੇ ਵੇਖੋ ਜੀ ਜੇ ਕਾਰਵਾਈ ਨਹੀਂ ਕਰਦੇ ਤੇ ਫਿਰ ਅਸੀਂ ਵਾਲਮੀਕੀ ਸਮਾਜ ਆਪਣੀ ਭੈਣ ਦੇ ਨਾਲ ਖੜੇ ਆ ਤੇ ਹੋਰ ਵੀ ਜਿ세 ਬੰਦੀਆਂ ਜਿਹੜੀਆਂ ਪੂਰਾ ਸਾਡਾ ਸਾਥ ਦੇਣੀਆਂ ਇਸ ਭੈਣ ਨੂੰ ਜੋ ਬੰਦਾ ਇਨਸਾਨ ਸਾਬ ਦਵਾ ਕੇ ਟਾਂਕੇ ਤੇ ਦਿਵਾਉਣਾ ਸਾਨੂੰ ਵੈਸੇ ਵੀ ਆਉਂਦਾ ਵਾ ਹਾਂਜੀ ਮੈਂ ਸੰਜੂ ਰੋੜਾ ਜੀ ਸਟੇਟ ਸੈਕਟਰੀ ਪ੍ਰਦੇਸ਼ ਕਾਂਗਰਸ ਤੋਂ ਸਿਟੀ ਜਲੰਧਰ ਦੇ ਵਿੱਚੋਂ ਸਾਡੇ ਬਹੁਤ ਕਾਬਿਲ ਅਫਸਰ ਨੇ ਔਰ ਕਾਰਪੋਰੇਸ਼ਨ ਦੇ ਵਿੱਚ ਇੰਨੀ ਮਿਹਨਤ ਕਰ ਰਹੀ ਕੁੜੀ ਜਦੋਂ ਪਤਾ ਲੱਗਾ ਕਿ ਫੈਮਿਲੀ ਡਿਸਪਿਊਟ ਇਹਨਾਂ ਦਾ ਕੋਈ ਚੱਲ ਰਿਹਾ ਹੈ ਅੱਜ ਹੀ ਮੈਨੂੰ ਪਤਾ ਲੱਗਾ ਵੈਸੇ ਤਾਂ ਇਹ ਹਸਬੰਡ ਵਾਈਫ ਤਾਂ ਹਮੇਸ਼ਾ ਹੀ ਉੱਥੇ ਜਦੋਂ ਜਲੰਧਰ ਦੇ ਵਿੱਚ ਆਉਂਦੇ ਸੀ ਤੇ ਉੱਥੇ ਹੋਟਲ 'ਚ ਸਟੇ ਕਰਨੀ ਜਾਂ ਇਕੱਠਿਆਂ ਨੇ ਰਹਿਣਾ ਇਕੱਠਿਆਂ ਨੇ ਖਾਣਾ ਕਦੀ ਮੈਨੂੰ ਲੱਗਾ ਨਹੀਂ ਕਿ ਇਹ ਹਸਬੰਡ ਵਾਈਫ ਦਾ ਇੰਨਾ ਜ਼ਿਆਦਾ ਜਿਸਮੂੜ ਆਪਸ ਵਿੱਚ ਹੈਗਾ ਕਿਉਂਕਿ ਜਦੋਂ ਇੱਕ ਹਸਬੰਡ ਤੇ ਵਾਈਫ ਇਕੱਠੇ ਰਹਿੰਦੇ ਹੋਣ ਇਕੱਠੇ ਬਹਿੰਦੇ ਹੋਣ ਇਕੱਠੇ ਜਾ ਕੇ ਕਿਸੇ ਕਮਰੇ 'ਚ ਸਟੇ ਕਰਦੇ ਹੋਣ ਤੇ ਜ਼ਾਹਿਰ ਹੈ ਕਿ ਉਹ ਰਿਸ਼ਤਾ ਪਾਕ ਹੁੰਦਾ ਪਰ ਜਦੋਂ ਇਹਨਾਂ ਬਾਰੇ ਅੱਜ ਮੈਨੂੰ ਪਤਾ ਲੱਗਾ ਤੇ ਮੇਰੇ ਆਪ ਤੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਜਦੋਂ ਇੱਕ ਵਾਈਫ ਆਪਣੇ ਹਸਬੰਡ ਨਾਲ 2 ਸਾਲ ਤੋਂ ਰਹਿ ਨਹੀਂ ਰਹੀ ਤੇ ਫਿਰ ਉਸ ਰਿਸ਼ਤੇ ਦੇ ਨਤੇ ਬਾਹਰ ਜਦੋਂ ਮਿਲਣਾ ਜਾਂ ਕਿਸੇ ਹੋਟਲ ਦੇ ਵਿੱਚ ਸਟੇ ਕਰਨਾ ਫਿਰ ਤਾਂ ਉਹ ਗਲਤ ਗੱਲ ਹੈ ਜਿਹੜਾ ਬੰਦਾ ਆਪਣੀ ਵਾਈਫ ਨੂੰ ਆਪਣੀ ਵਾਈਫ ਨਹੀਂ ਘਰ ਆ ਕੇ ਕਹਿ ਰਿਹਾ ਬਾਹਰ ਜਿੱਥੇ ਮਰਜੀ ਘੁੰਮਦਾ ਪਿਆ ਜਾਂ ਜਿੱਥੇ ਮਰਜੀ ਘੁਮਾਉਂਦਾ ਪਿਆ ਇਹ ਤਾਂ ਸਰਾ ਸਰ ਗਲਤ ਗੱਲ ਹੈ ਇਹਦਾ ਮਤਲਬ ਤੁਸੀਂ ਯੂਜ਼ ਕਰਦੇ ਪਏ ਹੋ ਉਸ ਔਰਤ ਨੂੰ ਤੁਸੀਂ ਯੂਜ਼ ਐਂਡ ਥਰੋ ਕਰਦੇ ਪਏ ਹੋ ਇਹ ਬਹੁਤ ਹੀ ਘਟੀਆ ਗੱਲ ਹੈ ਕਿਉਂਕਿ ਜਿਹੜਾ ਪਾਕ ਰਿਸ਼ਤਾ ਤੁਸੀਂ ਇੱਕ ਮੈਨੂੰ ਹੁਣ ਪਤਾ ਲੱਗਾ ਕਿ ਮੈਂ ਜੀ ਐਸੀ ਸਮਾਜ ਤੋਂ ਕੋਈ ਬਿਲੋਂਗ ਕਰਦੀ ਆ ਪਰ ਜੇ ਐਸੀ ਸਮਾਜ ਕੀ ਗਲਤ ਧਰਮ ਕੀ ਕਹਿੰਦਾ ਕਿ ਕਿਸੇ ਦੀ ਸਮਾਜਿਕ ਤੌਰ ਤੇ ਜੇ ਅਸੀਂ ਗੱਲ ਕਰਦੇ ਆ ਮੈਂ ਤਾਂ ਇੱਕ ਗੱਲ ਕਹੂੰਗਾ ਸਮਾਨਤਾ ਦੇ ਅਧਿਕਾਰ ਸਭ ਨੂੰ ਮਿਲਿਆ ਬਾਬਾ ਸਾਹਿਬ ਅੰbedkar ਜੀ ਨੇ ਜਦੋਂ ਦੇ ਸੰਵਿਧਾਨ ਲਿਖਿਆ ਆ ਭਾਰਤ ਦੇਸ਼ ਨੂੰ ਸੰਵਿਧਾਨ ਦਿੱਤਾ ਆ ਉਹਦੇ ਵਿੱਚ ਸਮਾਨਤਾ ਦੇ ਅਧਿਕਾਰ ਸਭ ਨੂੰ ਦਿੱਤਾ ਆ ਅੱਜ ਇੱਕ ਐਸੀ ਸਮਾਜ ਦੇ ਹੋਣ ਕਰਕੇ ਇੱਕ ਕੁੜੀ ਨੂੰ ਤਧਕਾਰਿਆ ਜਾ ਰਿਹਾ ਕਿੱਥੇ ਸਮਾਜ ਖੜਾ ਜੇ ਤੈਨੂੰ ਪਤਾ ਸੀ ਇਹ ਐਸੀ ਸਮਾਜ ਤੋਂ ਆ ਫਿਰ ਤੂੰ ਘਟੋ ਘਟ ਵਿਆਹ ਹੀ ਨਾ ਕਰਾਉਂਦਾ ਤੂੰ ਉਹਦੀ ਜ਼ਿੰਦਗੀ ਬਰਬਾਦ ਕਿਉਂ ਕੀਤੀ ਕਤ ਇਹ ਗੱਲਾਂ ਦੀ ਹਰਕਤਾਂ ਜੋ ਮੈਨੂੰ ਇੱਥੇ ਆ ਕੇ ਪਤਾ ਲੱਗੀਆਂ ਹੁਣ ਵੀ ਮੈਂ ਹੈਂਡ ਫ੍ਰੀ ਕਰਕੇ ਫੋਨ ਤੇ ਗੱਲ ਕੀਤੀ ਹੈ ਕਿਰ ਕਿੱਥੇ ਹੋ ਤੁਸੀਂ ਰਾਹੁਲ ਜੀ ਕਹਿੰਦੇ ਸਾਡੇ ਚ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਤੇ ਆਪ ਪੁੰਡਾ ਗੈਪ ਹੈ ਜਿਹੜੀ ਕੁੜੀ 2 ਸਾਲ ਤੋਂ ਰਹਿ ਨਹੀਂ ਰਹੀ ਔਰ ਆਪਣੇ ਘਰ ਦੇ ਅੰਦਰ ਐਂਟਰ ਕਰਨ ਲਈ ਉਹ ਤਰਸ ਰਹੀ ਹੈ ਔਰ ਉਸ ਨੂੰ ਨੋ ਦਾ ਦਰਜਾ ਨਹੀਂ ਮਿਲ ਰਿਹਾ ਉਸ ਨੂੰ ਵਾਈਫ ਦਾ ਦਰਜਾ ਨਹੀਂ ਮਿਲ ਰਿਹਾ ਉਹ ਵਿਚਾਰੀ ਕਿੱਥੇ ਖੜੀ ਹੈ ਔਰ ਇੱਕ ਕਾਬਿਲ ਅਫਸਰ ਦੇ ਨਾਲ ਇਦਾਂ ਦਾ ੱੱਕਾ ਹੋਇਆ ਤੇ ਸਾਡਾ ਪੰਜਾਬ ਸਾਡਾ ਸ਼ਹਿਰ ਕਿੱਥੇ ਖੜਾ ਹੈ ਕੀ ਇਹੋ ਜਿਹੇ ਧੱਕੇ ਜੇ ਨੋਆ ਧਿਆਣਾ ਹੋਣ ਲਾਪੇ ਤੇ ਦੱਸੋ ਸਮਾਜਿਕ ਤੌਰ ਤੇ ਲੋਕਤੰਤਰ ਕਿੱਥੇ ਆ ਰਾਹੁਲ ਦੀ ਮਾਤਾ ਵੱਲੋਂ ਜਿਹੜੇ ਮੇਰੇ ਘਰ ਆਣ ਕੇ ਮੇਰੀ ਕੁੱਟਮਾਰ ਕੀਤੀ ਜੀ ਉਹਰਾ ਕੀ ਕਰਨੇ ਇੱਕ ਕੁੱਟਮਾਰ ਤਾਂ ਹੁੰਦੀ ਹੈ ਜੇ ਦਰਵਾਜ਼ਾ ਖੁੱਲ੍ਹਾ ਹੋਵੇ ਹਜੇ ਤੱਕ ਤਾਂ ਮੈਨੂੰ ਦਰਵਾਜ਼ੇ ਦਾ ਵੀ ਨਹੀਂ ਪਤਾ ਲੱਗਾ ਖੋਲਿਆ ਕੁੱਟਮਾਰ ਅੰਦਰ ਵੜ ਕੇ ਹੁੰਦੀ ਹੈ ਜਾਂ ਬਾਹਰ ਬਾਹਰ ਖੜੇ ਵਿਚਾਰੇ ਮੈਂ ਜਦੋਂ ਆਇਆ ਬੈਠੇ ਹੋਏ ਆ ਉਹਦੇ ਆਸ ਵਿੱਚ ਬਿਚਾਰੀ ਕੁੜੀ ਬੈਠੀ ਹੈ ਕਿ ਮੈਂ ਅਨੂੰ ਅੰਦਰ ਐਂਟਰ ਕਰੇ ਕੋਈ ਇੱਕ ਘਰ ਦੀ ਨੌਨ ਤੁਸੀਂ ਬਾਹਰ ਖਿਲਾੜ ਕੇ ਬੈਠੇ ਹੋਏ ਹੋ ਕਾਬਿਲ ਅਫਸਰ ਹੈ ਉਹ ਸ਼ਹਿਰ ਦੇ ਵਿੱਚ ਉਹਦਾ ਰਤਬਾ ਤੁਸੀਂ ਉਹਨੂੰ ਬਾਹਰ ਖਿਲਾੜ ਕੇ ਬੈਠੇ ਹੋ ਤੁਸੀਂ ਫਿਰ ਕਿਸ ਕੈਟਾਗਰੀ ਦੇ ਹੋ ਇਹ ਕਿਹੜਾ ਕੋਰਟ ਦੇ ਵਿੱਚ ਇਹਦਾ ਕੇਸ ਚੱਲ ਰਿਹਾ ਉਹਦਾ ਕੋਰਟ ਦੇ ਵਿੱਚ ਜਿਹੜਾ ਕੇਸ ਚੱਲਦਾ ਉਹਦੀ ਜਿਹੜੀ ਇੰਟੀਮੇਸ਼ਨ ਹੁੰਦੀ ਹੈ ਦੋਹਾਂ ਤਰ੍ਹਾਂ ਨੂੰ ਹੁੰਦੀ ਹੈ ਔਰ ਇੱਥੇ ਇਹਦੇ ਭੈਣ ਹੋਣਾ ਨੂੰ ਤਾਂ ਪਤਾ ਹੀ ਨਹੀਂ ਹੈਗਾ ਜਿਹੜੀ ਵਿਚਾਰੀ ਉਹ 2 ਸਾਲਾਂ ਤੋਂ ਪਤਾ ਹੀ ਨਹੀਂ ਕਿ ਇੰਟੀਮੇਸ਼ਨ ਹੁੰਦਾ ਕੀ ਹੈ ਕੋਰਟ ਦੇ ਵਿੱਚ ਕੇਸ ਕੀ ਕਹਿੰਦੇ ਕਿੰਨੂ ਹੈ ਉਹ ਤਾਂ ਵਿਚਾਰੀ ਸਵੇਰੇ ਆਪਣੇ ਵਰਕਆਊਟ ਜਾਂਦੀ ਹੈ ਤੇ ਕਰਕੇ ਆ ਜਾਂਦੀ ਹੈ ਉਹ ਜਿੱਦਾਂ ਹਸਬੈਂਡ ਨੇ ਉਹਨੂੰ ਕਿਹਾ ਔਰ ਇੱਕ ਦੇਖੋ ਹੁਣ ਹਰ ਬੱਚੇ ਦਾ ਕਿੱਥੋਂ ਪਤਾ ਲੱਗਦਾ ਕਿ ਉਹਨੇ ਦੋਆਂ ਢਾਈਆਂ ਸਾਲਾਂ 'ਚ ਕਿਸੇ ਨੂੰ ਦੱਸਿਆ ਨਹੀਂ ਕਿ ਮੈਂ ਆਪਣੇ ਹਸਬੈਂਡ ਨਾਲ ਇਦਾਂ ਦਾ ਸਾਡਾ ਚੱਲ ਰਿਹਾ ਹੈ ਆਪ ਹੀ ਰਿਲੇਸ਼ਨਸ਼ਿਪ ਤੋਂ ਆਜਾ ਆਪੋ ਦਾ ਲੱਗਾ ਔਰ ਇੰਨੇ ਸਾਂ ਮਹੀਨਿਆਂ ਤੋਂ ਕਹੇ ਜਿੰਦਰ ਦੇ ਵਿੱਚ ਕੰਮ ਕਰ ਰਹੇ ਹੈ ਔਰ ਕਦੀ ਵੀ ਨਹੀਂ ਸਾਨੂੰ ਪਤਾ ਲੱਗਣ ਦਿੱਤਾ ਕਿ ਮੇਰੀ ਹਸਬੰਡ ਦੇ ਨਾਲ ਬੰਦੀ ਨਹੀਂ ਅੱਜ ਮੈਨੂੰ ਬੜਾ ਫੀਲ ਹੋਇਆ ਕਿ ਇੱਕ ਚਿਹਰਾ ਹਸਬੰਡ ਵਾਈਫ ਇਕੱਠੇ ਆ ਕੇ ਸਿਟੀ ਤੋਂ ਬਾਹਰ ਮਿਲ ਰਹੇ ਹੈ ਉਪਰ ਸਿਟੀ ਦੇ ਵਿੱਚ ਆਪਣੇ ਆਪ ਦੀ ਵਾਈਫ ਨੂੰ ਬਣਾਉਣ ਲਈ ਤਿਆਰ ਨਹੀਂ ਇਹ ਕੋਈ ਗਲਤ ਗੱਲ ਹੈ ਤੁਸੀਂ ਕੀ ਮੰਨ ਕਰਦੇ ਹੈ ਮੰਨ ਤਾਂ ਇਹੀ ਹੋਊਗੀ ਜਿਹੜੀ ਆਪਾਂ ਨੋਨ ਵਿਆਹ ਕੇ ਲਿਆਂਦਾ ਜਿਹੜੀ ਤੀਨ ਨੂੰ ਵਿਆਹ ਕੇ ਲਿਆਂਦਾ ਉਹਨੂੰ ਨਾ ਰੱਖੋ ਔਰ ਬਾਹਰ ਜਿਹੜਾ ਰਿਸ਼ਤਾ ਹੁੰਦਾ ਨਾ ਲੋਕਾਂ ਦੇ ਨਾਲ ਜਾਂ ਕਿਤੇ ਉਹ ਗੈਰ ਗਲਤ ਰਿਸ਼ਤਾ ਉਹਨੂੰ ਮੈਂ ਪਾਕ ਨਹੀਂ ਕਹੂੰਗਾ ਜਿਹੜੇ ਘਰ ਦੇ ਵਿੱਚ ਅਸੀਂ ਹਸਬੰਡ ਵਾਈਫ ਇਕੱਠੇ ਰਹੀਏ ਔਰ ਇਕੱਠੇ ਬਾਹਰ ਸਮਾਜਿਕ ਤੌਰ ਤੇ ਮਿਲੀਏ ਬੈਠੀਏ ਉਠੀਏ ਉਸ ਰਿਸ਼ਤੇ ਨੂੰ ਪਾਕ ਕਹਿੰਦੇ ਆ ਉਥੇ ਇਸ ਮੌਕੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਕੰਟਰੋਲ ਰੂਮ ਤੋਂ ਆਏ ਹਨ ਫਿਲਹਾਲ ਇਸ ਮਾਮਲੇ ਦੇ ਸਬੰਧੀ ਜਾਂਚ ਕੀਤੀ ਜਾ ਰਹੀ ਹੈ ਅਤੇ ਐਸਐਚਓ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਤੇ ਦੋਵੇਂ ਪਾਰਟੀਆਂ ਦੇ ਪੱਖ ਸੁਣੇ ਜਾਣਗੇ ਅਤੇ ਜੋ ਵੀ ਗੱਲਬਾਤ ਹੋਵੇਗੀ ਉਹ ਜਾਂਚ ਤੋਂ ਬਾਅਦ ਸਾਹਮਣੇ ਆ ਜਾਵੇਗੀ ਸਾਨੂੰ ਤੇ 112 ਹੈਲਪਲਾਈਨ ਤੋਂ ਸਾਨੂੰ ਆਇਆ ਸੀ ਕਾਲ ਆਈ ਹੈ ਜੀ ਮਾਦਾ ਕਹਿੰਦੀ ਵੀ ਮੇਰੇ ਮੇਰੇ ਨਾਲ ਹੈਪਰ ਹੋ ਰਿਹਾ ਮੇਰੇ ਹੱਥੀ ਪਏ ਆ ਗਏ ਮੇਰੀ ਨੌਂ ਹੀ ਉਹ ਕਹਿ ਰਹੇ ਕਿ ਨੌਂ ਆ ਮੈਂ ਕੋਰਟ ਕੇਸ ਚੱਲ ਰਿਹਾ ਸਾਡਾ ਜੀ ਤੇ ਬੇਟਾ ਸਾਡੇ ਨੂੰ ਫਾਰਕਟ ਹੀ ਦਿੱਤੀ ਆ ਮੈਂ ਮੈਂ ਆਪਣੇ ਤੋਂ ਇਹਨੂੰ ਲਾਕ ਕੀਤਾ ਵਾ ਤੇ ਇਹਨਾਂ ਦਾ ਕਹਿਣਾ ਵਾ ਮੇਰੇ ਹੱਥੀ ਪਏ ਆ ਗਏ ਇੱਥੇ ਤੇ ਮੇਰੇ ਘਰ ਗਾੜੀ ਮੈਨੂੰ ਘੇਰਿਆ ਵਾ ਮੈਨੂੰ ਬਾਹਰ ਨਹੀਂ ਨਿਕਲ ਦੇ ਦੇ ਅਸੀਂ 112 ਤੋਂ ਹੈਲਪਲਾਈਨ ਤੋਂ ਉਸੇ ਵਾਲੇ ਆ ਗਏ ਹਾਂ ਕਿ ਤੁਹਾਨੂੰ ਦੋ ਕੀਤੀ ਆ ਤੇ ਬਾਰੇ ਸਾਨੂੰ ਨਹੀਂ ਪਤਾ ਕਿ ਕੋਰਟ ਕੇ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ ਉਹ ਐਸਚੂ ਸਾਹਿਬ ਦੀ ਨੋਟ ਚ ਲਿਆ ਦਿੰਨੇ ਆ ਥਾਣਾ ਮੁਕਤਰਾ ਜਾ ਕੇ ਜੋ ਵੀ ਇਹਨਾਂ ਦਾ ਹੋਊਗਾ ਉਹ ਜਾ ਕੇ ਉਹ ਚਪਸਰਾਂ ਨੂੰ ਦੱਸ ਦਾਂਗੇ ਜਿਹੜੀ ਬੀਬੀ ਵਾਲੇ ਤੁਹਾਨੂੰ ਹੈਲਪਲਾਈਨ ਤੇ ਨੰਬਰ ਤੇ ਫੋਨ ਕੀਤਾ ਗਿਆ ਤੇ ਉਹਨਾਂ ਕੋ ਕੋਰਟ ਦੀ ਜਿਹੜੀ ਪੀਐਫਆਈਆਰ ਜਾਂ ਮੰਗੀ ਜਾਂ ਕੋਈ ਨਹੀਂ ਸਾਨੂੰ ਕੋਈ ਨਹੀਂ ਦਿਖਾਇਆ ਜੀ ਉਹਨਾਂ ਨੇ ਜਾ ਕੇ ਥਾਣੇ ਦਿਖਾਉਣਗੇ ਸਾਨੂੰ ਨਹੀਂ ਕੋਈ ਦਿਖਾਇਆ ਥਾਣੇ ਐਸਚੂ ਸਾਹਿਬ ਨੂੰ ਦਿਖਾਉਣਗੇ ਹੁਣ ਕੀ ਕਹਿ ਕੇ ਚਲੇ ਪਰਿਵਾਰ ਆਏ ਨੇ ਪਰਿਵਾਰਾਂ ਨੇ ਟਾਈਮ ਦੇ ਕੇ ਚਲੇ ਆਂ ਜੀ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੀਬਾਲ ਦੀ ਰਿਪੋਰਟ